ਤੁਸੀਂ ਵੀ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਸੁਨੰਦਾ ਸ਼ਰਮਾ ਅਤੇ ਪਿੰਕੀ ਧਾਲੀਵਾਲ ਦੇ ਵਿਚਾਲੇ ਚੱਲ ਰਹੇ ਵਿਵਾਦ ਬਾਰੇ ਤਾਂ ਦੇਖ ਹੀ ਲਿਆ ਹੋਵੇਗਾ। ਬਾਹਲੇ ਲੋਕਾਂ ਨੂੰ ਇਹੀ ਨਹੀਂ ਪਤਾ ਕਿ ਆਖਿਰਕਾਰ ਇਹ ਮਸਲਾ ਕੀ ਹੈ। ਤਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਸੁਨੰਦਾ ਸ਼ਰਮਾ ਨੇ ਪਿੰਕੀ ਧਾਲੀਵਾਲ ਤੇ, ਜੋ ਕਿ ਇੱਕ ਪੰਜਾਬੀ ਪ੍ਰੋਡਿਊਸਰ ਹੈ, ਉਸ ਤੇ ਵੱਡੇ ਵੱਡੇ ਇਲਜ਼ਾਮ ਲਾਏ ਹਨ। ਸੁਨੰਦਾ ਸ਼ਰਮਾ ਦੇ ਕਹਿਣ ਦੇ ਅਨੁਸਾਰ ਪਿੰਕੀ ਧਾਲੀਵਾਲ ਨੇ ਉਸਦੇ ਪਿਛਲੇ ਛੇ ਸੱਤ ਸਾਲਾਂ ਤੋਂ ਕੋਈ ਪੈਸੇ ਨਹੀਂ ਦਿੱਤੇ, ਜਦਕਿ ਪਿੰਕੀ ਧਾਲੀਵਾਲ ਦੇ ਵਾਸਤੇ ਉਹ ਬਹੁਤ ਸਾਰੇ ਗਾਣਿਆਂ ਅਤੇ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੀ ਹੈ। ਸੁਨੰਦਾ ਸ਼ਰਮਾ ਦੇ ਕਹਿਣ ਦੇ ਅਨੁਸਾਰ ਪਿੰਕੀ ਧਾਲੀਵਾਲ ਨੇ ਉਸ ਦਾ ਵਿਆਹ ਆਪਣੇ ਬੇਟੇ ਨਾਲ ਕਰਨ ਤੱਕ ਦਾ ਵਾਅਦਾ ਸੁਨੰਦਾ ਦੇ ਨਾਲ ਕੀਤਾ ਸੀ, ਜਿਸ ਤੋਂ ਬਾਅਦ ਉਹ ਮੁੱਕਰ ਗਿਆ। ਸੁਨੰਦਾ ਨੇ ਕਿਹਾ ਕਿ ਅੱਜ ਮੇਰੇ ਕੋਲੇ ਆਪਣੇ ਘਰ ਦਾ ਰੈਂਟ ਭਰਨ ਲਈ ਪੈਸੇ ਨਹੀਂ ਹਨ ਅਤੇ ਇਹ ਮੇਰਾ ਇੱਕ ਵੀ ਰੁਪਇਆ ਮੈਨੂੰ ਮੋੜ ਨਹੀਂ ਰਿਹਾ। ਉਸਨੇ ਕਿਹਾ ਕਿ ਇਹ ਲੜਾਈ ਮੈਂ ਅੱਜ ਤੱਕ ਚੁੱਪਚਾਪ ਲੜ ਰਹੀ ਸੀ, ਪਰ ਹੁਣ ਮੈਨੂੰ ਓਪਨਲੀ ਸਾਰਿਆਂ ਦੇ ਸਾਹਮਣੇ ਆਉਣਾ ਪਿਆ ਕਿਉਂਕਿ ਮੇਰੀ ਮਜਬੂਰੀ ਬਣ ਗਈ ਹੈ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ? ਸੁਨੰਦਾ ਸਹੀ ਹੈ ਜਾਂ ਫਿਰ ਪਿੰਕੀ ਧਾਲੀਵਾਲ? ਦੂਜੀ ਤਰਫੋਂ ਲੋਕਾਂ ਦਾ ਕਹਿਣਾ ਹੈ ਕਿ ਸੁਨੰਦਾ ਨੂੰ ਹੁਣ ਚੇਤਾ ਆਇਆ ਕਿ ਇਸਨੇ ਪ੍ਰੋਡਿਊਸਰ ਤੋਂ ਪੈਸੇ ਲੈਣੇ ਹਨ, ਸੁਨੰਦਾ ਝੂਠ ਬੋਲ ਰਹੀ ਹੈ। ਸੱਚ ਕੀ ਹੈ, ਇਸ ਗੱਲ ਦਾ ਹਾਲੇ ਤੱਕ ਨਹੀਂ ਪਤਾ ਲੱਗਿਆ। ਤਾਂ ਬਣੇ ਰਹਿਣਾ ਸਾਡੇ ਚੈਨਲ ਦੇ ਨਾਲ।